ਪੰਜਾਬ congress ਦੇ ਇੰਚਾਰਜ ਦਵਿੰਦਰ ਯਾਦਵ ਅੱਜ ਅੰਮ੍ਰਿਤਸਰ ਦੇ ਦੌਰੇ ਤੇ ਰਹਿਣ ਵਾਲੇ ਨੇ, ਕਿਉਂਕਿ ਅੱਜ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰ ਜਿਹੜੀ ਕਿ ਜ਼ਿਲ੍ਹਾ congress ਦਿਹਾਤੀ ਦੇ ਦਫ਼ਤਰ ਦੀ ਹੈ, ਜਿੱਥੇ ਕਿ ਲੋਕ ਸਭਾ ਦੀ ਮੀਟਿੰਗ ਜਿਹੜੀ ਕਿ ਲਈ ਜਾਣੀ ਹੈ। ਅੰਮ੍ਰਿਤਸਰ ਹਲਕਾ ਲੋਕ ਸਭਾ ਦੀ ਮੀਟਿੰਗ ਜਿਹੜੀ ਕਿ ਇੱਥੇ ਉਹ ਸੱਦੀ ਗਈ ਹੈ ਤੇ ਉਸ ਤੋਂ ਬਾਅਦ ਦਵਿੰਦਰ ਯਾਦਵ ਨੇ ਲੁਧਿਆਣੇ ਵਿਖੇ ਵੀ ਲੋਕ ਸਭਾ ਦੀ ਜਿਹੜੀ ਮੀਟਿੰਗ ਹੈ ਉਹ ਲੈਣੀ ਹੈ, ਕਿਉਂਕਿ ਸਮਾਂ ਨੇੜੇ ਆ ਰਿਹਾ ਹੈ ਲੋਕ ਸਭਾ ਇਲੈਕਸ਼ਨ ਦੀਆਂ, ਤਾਂ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ congress, ਜਿਸ ਦੇ ਤਹਿਤ ਅੱਜ ਜਿਹੜੀ ਮੀਟਿੰਗ ਹੈ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ। ਲੋਕ ਸਭਾ ਹਲਕਾ ਅੰਮ੍ਰਿਤਸਰ ਦੇ
ਸ਼ਹਿਰ ਵਾਲੇ ਲਈ ਇੱਧਰ ਹੈ ਜੀ, ਦਿਹਾਤ ਵਾਲੇ ਲਈ ਇੱਧਰ ਹੈ।
ਜਿੰਨੇ ਵੀ ਵਰਕਰ ਸਾਹਿਬਾਨ ਨੇ ਉਹ ਇੱਥੇ ਪੁੱਜੇ ਹੋਏ ਨੇ। ਕੁਝ ਸਮੇਂ ਬਾਅਦ ਪੰਜਾਬ congress ਦੇ ਇੰਚਾਰਜ ਦਵਿੰਦਰ ਯਾਦਵ ਵੀ ਇੱਥੇ ਪਹੁੰਚਣਗੇ ਤੇ ਕਾਂਗਰਸੀ ਆਗੂਆਂ ਨਾਲ, ਵਰਕਰਾਂ ਨਾਲ ਰੂਬਰੂ ਹੋਣਗੇ। ਮਿਸ਼ਨ 2024 ਨੂੰ ਲੈ ਕੇ congress ਲਗਾਤਾਰ ਸਰਗਰਮ ਹੁੰਦੀ ਵਿਖਾਈ ਦੇ ਰਹੀ ਹੈ। ਅੱਜ ਪੰਜਾਬ congress ਦੇ ਇੰਚਾਰਜ ਦਵਿੰਦਰ ਯਾਦਵ ਇੱਥੇ ਪਹੁੰਚ ਰਹੇ ਨੇ ਦਿਹਾਤੀ ਦਫ਼ਤਰ congress ਦਾ, ਜਿੱਥੇ ਕਿ ਵਰਕਰਾਂ ਨੂੰ ਰੂਬਰੂ ਹੋਣਗੇ ਨਾਲ, ਕਿਉਂਕਿ ਦਸਤਕ ਜਿਹੜੀ ਹੈ ਲੋਕ ਸਭਾ ਇਲੈਕਸ਼ਨ ਦੀ ਉਹ ਕਿਸੇ ਵੀ ਸਮੇਂ ਜਿਹੜੀ ਕਿ ਉਹ ਹੋ ਸਕਦੀ ਹੈ। ਤਾਂ ਮੇਰੇ ਨਾਲ ਨਰਿੰਦਰ ਸੰਧੂ ਨੇ, ਜਿਹੜੇ ਕਿ ਸਪੋਕਸਪਰਸਨ ਨੇ ਪੰਜਾਬ congress ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਿੰਨੀਆਂ ਕੁ ਚੁਣੌਤੀਆਂ ਰਹਿਣ ਵਾਲੀਆਂ? ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ 2022 ਦੀਆਂ ਇਲੈਕਸ਼ਨਸ ਦੀਆਂ, ਤਾਂ ਉਦੋਂ congress ਨੂੰ ਆਪਣੇ ਨੇ ਹੀ ਹਰਾਇਆ ਸੀਗਾ।
ਦੇਖੋ, ਚੁਣੌਤੀਆਂ ਨੂੰ ਪਾਰ ਕਰਕੇ ਵਿਜੇ ਮਿਲਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਤੇ ਇਹ ਵੀ ਕੋਈ ਸ਼ੱਕ ਨਹੀਂ ਵੀ 2000 ਜਿਹੜੀ 22 ਦੀ ਇਲੈਕਸ਼ਨ ਸੀ, ਉਹ ਕੁਝ congress ਦੀਆਂ ਆਪਣੀਆਂ ਗਲਤੀਆਂ ਕਰਕੇ ਇਸ ਇਲੈਕਸ਼ਨ ਹਾਰਿਆ। ਪਰ ਕਹਿੰਦੇ ਜਿਹੜਾ ਉਹ ਤੋਂ ਸਿੱਖ ਲਵੇ ਉਹ ਫਿਰ ਵਿਜੇਤਾ ਬਣ ਕੇ ਨਿਕਲਦਾ। ਅੱਜ ਜਿਹੜੀ ਖੁੱਲੀ ਚਰਚਾ ਅਸੀਂ ਰੱਖੀ ਹੈ, ਸਾਡੇ ਦਵਿੰਦਰ ਯਾਦਵ ਜੀ ਤੁਹਾਨੂੰ ਪਤਾ ਪ੍ਰਭਾਰੀ ਬਣ ਕੇ ਆਏ ਨੇ ਮੰਚ ਦਾ ਮਕਸਦ ਇਹੀ ਹੈ, ਖੁੱਲਾ ਮੰਚ ਵੀ ਇੱਥੇ ਹਰ ਇੱਕ ਵਰਕਰ ਆਏਗਾ।
ਜੀ।
ਪੰਜੋਂ ਵਿਧਾਨ ਸਭਾ ਦੇ ਸਾਰੇ MLA, ex MLA, president, block president, ਹੋਰ ਵੀ ਜਿੰਨੇ ਵਿੰਗ ਨੇ ਸਾਡੇ, ਯੂਥ ਹੈ, ਲੇਡੀਜ਼ ਹੈ, ਜਿੰਨੇ ਵੀ ਨੇ ਉਹ ਸਾਰੇ ਆ ਰਹੇ ਨੇ।
ਨਹੀਂ, ਪੰਜੇ ਕਿ ਨੌਵੇਂ ਵਿਧਾਨ ਸਭਾ ਦੇ ਆਉਣਗੇ?
ਨੌਵੇਂ, ਸੌਰੀ, ਸਾਰੇ ਆਣਗੇ ਤੇ ਦਿਹਾਤੀ ਵੀ ਸ਼ਹਿਰ ਵੀ, ਸ਼ਹਿਰ ਦੀ ਪੰਜ ਆ।
ਜੀ।
ਉਹ ਫਿਰ ਆ ਕੇ ਤੇ ਖੁੱਲੀ ਚਰਚਾ ਹੋਏਗੀ, ਹਰ ਇੱਕ ਬੰਦਾ ਆਪਣਾ ਜਿਹੜਾ ਬਿਆਨ ਆ ਉਹ ਦੇ ਸਕਦਾ। ਕਿਸੇ ਨੂੰ ਕੋਈ ਦੁੱਖ ਆ, ਕੋਈ ਤਕਲੀਫ ਆ। ਅੱਜ ਲੀਡਰਸ ਨਹੀਂ ਬੋਲਣਗੇ, ਅੱਜ ਯਾਦਵ ਜੀ ਮਾਈਕ ਜਾਏਗਾ ਲੋਕਾਂ ਦੇ ਵਿੱਚ, ਹਾਂ, ਲੋਕਾਂ ਦੇ ਵਿੱਚ ਜਾਏਗਾ ਤੇ ਲੋਕ ਜਿਹੜੇ ਆ ਫਿਰ ਉਹ ਆਪਸ ਦੇ ਵਿੱਚ ਡਾਇਲੌਗਸ ਹੋਣਗੇ।
ਵਰਕਰਾਂ ਦੇ ਰੂਬਰੂ ਹੋਣਗੇ ਅੱਜ।
ਜਦੋਂ ਡਾਇਲੌਗਸ ਕਰੀਏ ਤੇ ਕੋਈ ਨਾ ਕੋਈ ਚੰਗੀ ਚੀਜ਼ ਨਿਕਲ ਕੇ ਅੱਗੇ ਆਏਗੀ ਆਏਗੀ।
ਅਨੁਸ਼ਾਸਨ ਦੀ ਕਮੀ ਨਜ਼ਰ ਆਉਂਦੀ ਕਿਤੇ ਨਾ ਕਿਤੇ congress ਵਿੱਚ, congress ਜਿਹੜੀ ਕਿ ਗੁੱਟਬਾਜ਼ੀ ਦਾ ਸ਼ਿਕਾਰ ਹੈ।
ਦੇਖੋ, ਇਹ ਏਡੀ ਵੱਡੀ ਪਾਰਟੀ ਹੈ, 138 ਸਾਲ ਪੁਰਾਣੀ ਪਾਰਟੀ, ਬਹੁਤ ਵੱਡਾ ਸੰਗਠਨ ਹੈ। ਥੋੜਾ ਬਹੁਤਾ ਕਿਤੇ ਹੋ ਜਾਂਦਾ, ਪਰ ਇੰਨਾ ਨਹੀਂਗਾ ਵੀ ਤੁਸੀਂ ਇੰਨਾ ਸਮਝੋ ਵੀ ਇੱਥੇ ਕੋਈ ਡਿਸਪਲਿਨ ਨਹੀਂਗਾ।
ਡੀ ਫॉर ਡੈਮੋਕ੍ਰੇਸੀ ਵੀ ਆ, ਡੀ ਫॉर ਡਿਸਪਲਿਨ ਵੀ ਆ। ਜਿੱਥੇ ਕੁਝ ਠੀਕ ਨਹੀਂਗਾ, ਉੱਥੇ ਅਸੀਂ ਇਹਨੂੰ ਠੀਕ ਕਰਾਂਗੇ। ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਸਾਡਾ ਸੰਗਠਨ ਤੇ ਸਾਡੀ ਪਾਰਟੀ ਬੜੇ ਤਰੀਕੇ ਨਾਲ ਕੰਮ ਕਰੇਗੀ।
ਪਰ ਸੰਧੂ ਸਾਹਿਬ, ਦਿੱਕਤ ਉਦੋਂ ਆਉਂਦੀ ਹੈ ਜਦੋਂ ਆਪਣੇ ਹੀ ਜਿਹੜੇ ਕਿ ਉਹ ਖੋਰਾ ਲਾਉਂਦੇ ਨੇ ਪਾਰਟੀ ਨੂੰ, ਕਿਉਂਕਿ 2022 ਵਿੱਚ ਵੀ ਕਾਫੀ ਜ਼ਿਆਦਾ ਜਿਹੜੇ ਕਿ ਉਹ ਦਿੱਕਤ ਆਈ ਸੀਗੀ ਪਾਰਟੀ ਨੂੰ ਗੁੱਟਬੰਦੀ ਕਰਕੇ, ਔਰ ਹੁਣ ਉਹੀ ਹਾਲਾਤ ਬਣੇ ਹੋਏ ਨੇ।
ਸਤਿ ਸ਼੍ਰੀ ਅਕਾਲ ਭਾਜੀ।
ਨਵਜੋਤ ਸਿੰਘ ਸਿੱਧੂ ਆਪਣੀ ਪਲੇਟਫਾਰਮ ਚਲਾ ਰਹੇ ਨੇ, ਆਪਣੀ ਰੈਲੀਆਂ ਕਰ ਰਹੇ ਨੇ।
ਨਹੀਂ, ਹੁਣ ਉਦੋਂ ਕੁਝ ਹੋਰ ਸਿਨੈਰੀਓ ਸੀ, ਹੁਣ ਹੋਰ ਕੋਈ ਸਿਨੈਰੀਓ ਆ। ਦੇਖੋ, ਅਨੁਸ਼ਾਸਨ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੈ। ਸ਼ਾਸਨ ਅਨੁਸ਼ਾਸਨ ਤੋਂ ਬਗੈਰ ਨਹੀਂ ਹੋ ਸਕਦਾ। ਇਸ ਕਰਕੇ ਅਨੁਸ਼ਾਸਨ ਦਾ ਪਾਠ ਪੜ੍ਹਾਇਆ ਜਾਏਗਾ। ਸਾਡੇ ਯਾਦਵ ਜੀ ਆ ਰਹੇ ਨੇ, ਪ੍ਰਧਾਨ ਜੀ ਆ ਰਹੇ ਨੇ, ਸਾਰੇ ਜਿੰਨੇ ਐਕਸ ਐਮਐਲਏ ਪ੍ਰੈਜ਼ੀਡੈਂਟ ਆ ਰਹੇ ਨੇ।
ਸਿੱਧੂ ਸਾਹਿਬ ਆ ਰਹੇ ਨਾਲ।
ਦੇਖੋ, ਇਹ ਉਹਨਾਂ ਦੀ ਮਰਜ਼ੀ ਹੈ, ਖੁੱਲ੍ਹਾ ਮੰਚ ਆ, ਅਸੀਂ ਸਭ ਨੂੰ ਸੱਦਾ ਦਿੱਤਾ। ਅਸੀਂ ਕਿਸੇ ਨੂੰ ਸਪੈਸ਼ਲ, ਮੈਂ ਬੀਇੰਗ ਅ ਸਪੋਕਸਮੈਨ ਮੈਨੂੰ ਥੋੜ੍ਹੀ ਸੱਦਾ ਆਇਆ। ਇਹ congress ਦਾ ਪ੍ਰੋਗਰਾਮ ਹੈ, ਇਹ ਕਿਸੇ ਦੇ ਮੁੰਡੇ ਦਾ ਵਿਆਹ ਥੋੜ੍ਹੀ ਰੱਖਿਆ ਵੀ ਘਰ ਜਾਊਗਾ। ਇਹ ਖੁੱਲ੍ਹਾ ਮੰਚ ਆ, ਜਿਹਦਾ ਨਾਂ ਹੀ ਖੁੱਲ੍ਹਾ ਮੰਚ ਆ, ਉੱਤੇ ਸਾਰੇ ਆਮੰਤਰਿਤ ਨੇ। ਅੱਜ ਤੁਹਾਨੂੰ ਮੀਡੀਆ ਨੇ ਇਸ ਕਰਕੇ ਅਲਾਊਡ ਨਹੀਂ ਕੀਤਾ ਵੀ ਆਪਸ ਦਾ ਘਰ ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਾਊਗਾ ਵੀ ਕੀ ਪਾਰਟੀ 'ਚ ਨਿਕਲਿਆ, ਕੀ ਫੈਸਲਾ ਆਇਆ, ਕੀ ਨਹੀਂ ਆਇਆ। ਪਾਰਟੀ ਤੋਂ ਉੱਪਰ ਕੋਈ ਨਹੀਂ, ਨਾ ਨਵਜੋਤ ਸਿੰਘ ਸਿੱਧੂ ਉੱਪਰ, ਨਾ ਨਰਿੰਦਰ ਸਿੰਘ ਸੰਧੂ ਉੱਪਰ, ਨਾ ਰਾਜਾ ਵੜਿੰਗ ਉੱਪਰ। ਪਾਰਟੀ ਸਰਵਪ੍ਰਿਯ ਹੈ, ਸਭ ਤੋਂ ਉੱਪਰ ਆ। ਜਿਹੜਾ ਪਾਰਟੀ ਦੇ ਝੰਡੇ ਥੱਲੇ ਕੰਮ ਕਰੇਗਾ, ਇੱਕ ਛੋਟਾ ਵਰਕਰ, ਉਹਦੀ ਵੀ ਵੈਲਿਊ ਪਏਗੀ। ਜਿਹੜਾ ਪਾਰਟੀ ਤੋਂ ਬਾਹਰ ਜਾਏਗਾ, ਜਿਹੜਾ ਪਾਰਟੀ ਤੋਂ ਨਾਰਾਜ਼ ਬੰਦੇ ਨਾਲ ਮਿਲੇਗਾ, ਉਹ ਪਾਰਟੀ ਦਾ ਕਦੀ ਹਿਤੈਸ਼ੀ ਨਹੀਂ ਹੋ ਸਕਦਾ।
ਕਿਆ ਨਵਜੋਤ ਸਿੰਘ ਸਿੱਧੂ ਅਨੁਸ਼ਾਸਨ ਭੰਗ ਕਰ ਰਹੇ ਨੇ?
ਦੇਖੋ, ਤੁਸੀਂ ਸਾਰੀ ਪ੍ਰੈਸ ਸਿਰਫ ਇੱਕ ਕੁਐਸਚਨ ਪੁੱਛ ਰਹੀ ਨਵਜੋਤ ਸਿੰਘ ਸਿੱਧੂ। ਮਾਫ ਕਰਿਓ, ਹੋਰ ਵੀ ਬੜੇ ਆਪਣੇ ਕੋਲ ਕੁਐਸਚਨ ਨੇ।
ਪਰ ਵੱਡਾ ਚਿਹਰਾ ਹੈ, ਦੇਖੋ ਮੇਰੀ ਗੱਲ ਸੁਣੋ, ਵੱਡਾ ਚਿਹਰਾ ਆ ਔਰ ਇਮਾਨਦਾਰ ਲੀਡਰ ਨੇ, ਇਮਾਨਦਾਰ ਛਵੀ ਹੈ, ਇਸ ਕਰਕੇ ਨਵਜੋਤ ਸਿੰਘ ਸਿੱਧੂ ਬਾਰੇ ਸਵਾਲ ਪੁੱਛੇ ਜਾਂਦੇ ਪਏ।
ਦੇਖੋ, ਮੈਂ ਕਦੀ ਨਹੀਂ ਕਿਹਾ ਉਹ ਇਮਾਨਦਾਰ ਨਹੀਂ ਨੇ। ਮੈਂ ਕਿਹਾ ਸਾਡੇ ਸਤਿਕਾਰਯੋਗ ਲੀਡਰ ਨੇ, ਇਮਾਨਦਾਰ ਨੇ, ਅਸੀਂ ਕਦੋਂ ਕਿਹਾ ਨਹੀਂ। ਪਰ ਕੋਈ ਵੀ ਬੰਦਾ ਪਾਰਟੀ ਲਾਈਨ ਤੋਂ ਹਟ ਕੇ ਨਹੀਂ ਚੱਲ ਸਕਦਾ। ਅੱਜ ਤੁਹਾਡੇ ਕੋਲ ਆ ਲੋਗੋ Dainik Savera ਦਾ ਤੁਸੀਂ ਚੱਲ ਰਹੇ ਜੇ, ਅੱਜ ਇਹ ਲੋਗੋ ਨਾ ਆ ਰਹੇ ਕੋਈ ਵੈਲਿਊ ਨਹੀਂ ਮਿਲਦੀ।
ਜੀ।
ਲੋਗੋ ਦਾ ਹੀ ਮੁੱਲ ਆ। ਜਿਹੜਾ ਮੇਰੇ ਪਿੱਛੇ ਪੰਜਾ ਏ congress 138 ਸਾਲ ਬਣਾਉਣ ਤੇ ਆਹ ਜਿਹੜੀ ਕੁਰਬਾਨੀਆਂ ਸਾਡੇ ਲੀਡਰਸ ਦਿੱਤੀਆਂ, ਉਹਨਾਂ ਕਰਕੇ ਅੱਜ ਅਸੀਂ ਤੇ ਖੜੇ ਹਾਂ। ਜੇ ਅੱਜ ਉਹ ਕੁਰਬਾਨੀਆਂ ਨੂੰ ਅਸੀਂ ਖੜ੍ਹ ਨਹੀਂ ਸੀ ਸਕਦੇ। ਅੱਜ ਮੇਰੀ ਕੋਈ ਵੈਲਿਊ ਨਹੀਂ ਸੀ ਜੇ congress ਨਾ ਹੋਵੇ। ਲੋਕਾਂ ਨੂੰ ਬੜਾ ਵੱਡਾ ਭੁਲੇਖਾ ਦਾ ਵੀ ਮੈਂ ਬਹੁਤ ਵੈਲਿਊ ਆ, ਮੈਂ ਤਾਂ ਰਾਵਣ ਨੂੰ ਮਾਰ ਗਈ ਸੀ। ਇਸ ਕਰਕੇ ਪਾਰਟੀ ਦੀ ਵੈਲਿਊ ਆ, ਪਾਰਟੀ ਜਿਹੜੀ ਆ ਸਰਵੋਪਰੀ ਹੈ। ਔਰ ਮੈਂ ਰਿਕੁਐਸਟ ਕਰਨਾ ਚਾਹੁੰਦਾ ਸਾਰਾ ਕੁਝ ਛੱਡ ਕੇ ਵੀ ਪਾਰਟੀ ਪਲੇਟਫਾਰਮ ਦੇ ਉੱਤੇ ਇਕੱਠੇ ਹੋਈਏ, congress ਨੂੰ ਮਜ਼ਬੂਤ ਕਰੀਏ, ਤਾਂ ਕਿ ਇਹ ਜਿਹੜੀ ਨਫ਼ਰਤ ਦੀ ਦੁਕਾਨ ਦਾ ਸ਼ਟਰ ਹੈ ਇਹਨੂੰ ਪੱਕਾ ਤਾਲਾ ਲਾ ਕੇ ਪੰਜਾਬ 'ਚ ਬੰਦ ਕਰ।
ਪਰ ਮੇਰਾ ਸਵਾਲ ਇਸੇ ਕਰਕੇ ਨਵਜੋਤ ਸਿੰਘ ਸਿੱਧੂ ਦੇ ਆਲੇ ਦੁਆਲੇ ਘੁੰਮਦਾ, ਕਿਉਂਕਿ ਪਿੱਛੇ ਜਿਹੜੀ ਮੋਗਾ ਰੈਲੀ ਹੋਈ ਸੀਗੀ ਉਸ ਦੇ ਵਿੱਚ ਵੀ ਮੋਗੇ ਦੇ ਪ੍ਰਧਾਨ ਦੇ ਖਿਲਾਫ ਤਾਂ ਕਾਰਵਾਈ ਕਰ ਦਿੱਤੀ ਗਈ ਅਨੁਸ਼ਾਸਨ ਨੂੰ ਲੈ ਕੇ, ਪਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੁਛ ਵੀ ਨਹੀਂ ਕਾਰਵਾਈ ਕੀਤੀ ਗਈ।
ਦੇਖੋ, ਮੈਂ ਤਾਂ ਨਾ ਸਕਰੀਨਿੰਗ ਕਮੇਟੀ 'ਚ ਆ, ਨਾ ਅਨੁਸ਼ਾਸਨ ਕਮੇਟੀ 'ਚ ਆ, ਜਿਨ੍ਹਾਂ ਨੇ ਇਹ ਫੈਸਲੇ ਲੈਣੇ।
ਪਰ ਹੋਣੀ ਚਾਹੀਦੀ ਹੈ, ਤੁਹਾਡਾ ਤੁਸੀਂ ਸਪੋਕਸਪਰਸਨ ਹੋ ਪੰਜਾਬ ਦੇ, ਕਿਆ ਹੋਣੀ ਚਾਹੀਦੀ ਹੈ?
ਦੇਖੋ, ਕੋਈ ਵੀ ਬੰਦਾ ਜਿਹੜਾ ਅਨੁਸ਼ਾਸਨ ਭੰਗ ਕਰੇ, ਕਾਈ ਮੈਂ ਹੀ ਆਵਾਂ, ਮੈਨੂੰ ਹੀ ਬਾਹਰ ਕੱਢ ਦੇਣਾ।
ਪ੍ਰਸ਼ਾਸਨ ਅਨੁਸ਼ਾਸਨ ਭੰਗ ਹੋਇਆ।
ਕੋਈ ਵੀ, ਮੈਂ ਕਿਹਾ ਫਿਰ ਤੁਸੀਂ ਮੇਰੇ ਮੂੰਹ 'ਚ ਸ਼ਬਦ ਕਿਉਂ ਪਾਉਂਦੇ ਜੀ? ਕੋਈ ਵੀ ਬੰਦਾ, ਚਾਹੇ ਮੈਂ ਆ, ਕੋਈ ਬੰਦਾ ਜਿਹੜਾ ਅਨੁਸ਼ਾਸਨ ਭੰਗ ਕਰਦਾ, ਉਹਨੂੰ ਪਾਰਟੀ 'ਚੋਂ ਰਹਿਣ ਦਾ ਆਪ ਹੀ ਹੱਕ ਹੈ ਨਹੀਂ ਵੀ ਮੈਂ ਰਹਿਣਾ ਪਾਰਟੀ ਦੇ ਵਿੱਚ ਆ ਤੇ ਬੋਲਣਾ ਪਾਰਟੀ ਦੇ ਵਿਰੁੱਧ ਆ, ਤੇ ਪਾਰਟੀ ਦੇ ਜਿਹੜੇ ਐਂਟੀ ਬੰਦੇ ਨੇ ਉਹਨਾਂ ਨੂੰ ਨਾਲ ਰਹਿ ਕੇ ਤੁਸੀਂ ਮੀਟਿੰਗਸ ਕਰਨੀਆਂ, ਫਿਰ ਉਹ ਚੰਗੀ ਸ਼ੋਭਾ ਨਹੀਂ ਦਿੰਦੀ ਔਰ ਸਿਆਣੇ ਲੀਡਰ ਨੂੰ ਤਾਂ ਬਿਲਕੁਲ ਸ਼ੋਭਾ ਨਹੀਂ ਦਿੰਦੀ।
ਕੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ? ਕਿਉਂਕਿ ਹੁਣ ਕੁਝ ਸਮਾਂ ਹੀ ਬਚਿਆ, ਲੋਕ ਸਭਾ ਇਲੈਕਸ਼ਨਸ ਕਿਤੇ ਵੀ ਅਨਾਉਂਸ ਹੋ ਸਕਦੀਆਂ, ਕਿਸ ਤਰ੍ਹਾਂ ਦੀ ਤਿਆਰੀ 'ਚ ਰਹੇਗੀ? congress ਦੀ ਗੱਲ ਕਰ ਲਈਏ ਪੰਜਾਬ ਅੰਦਰ।
ਤਿਆਰੀ ਤਿਆਰ ਬਰ ਤਿਆਰ ਹੈ ਜੀ, ਜਦੋਂ ਮਰਜ਼ੀ ਇਲੈਕਸ਼ਨ ਜਿਹੜੀ ਉਹ ਡਿਕਲੇਅਰ ਹੋ ਜਾਏ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਲੈਕਸ਼ਨ ਜਦੋਂ ਮਰਜ਼ੀ ਆ ਜਾਏ, ਸਾਡਾ ਸੰਗਠਨ ਬਿਲਕੁਲ ਤਿਆਰ ਆ, ਬਿਲਕੁਲ ਸਾਡਾ ਸੰਗਠਨ ਤਿਆਰ ਆ, ਜਦੋਂ ਮਰਜ਼ੀ ਇਲੈਕਸ਼ਨ ਅਨਾਉਂਸ ਹੋ ਜਾਏ। ਪੰਜਾਬ ਦੇ ਵਿੱਚ 13-0 ਨਾਲ ਅਸੀਂ ਕਲੀਨ ਸਵੀਪ ਕਰਾਂਗੇ, ਸ਼ੋਰ ਆ। ਇਹਦਾ ਦੱਸ ਵੀ ਦੇਣਾ, ਕਿਉਂਕਿ ਝਾੜੂ ਉਹਨਾਂ ਦਾ ਤੀਲਾ ਤੀਲਾ ਹੋ ਗਿਆ, ਜੋ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਹੋ ਨਹੀਂ ਰਹੀਆਂ। ਇਹਨਾਂ ਨੂੰ ਤਾਂ ਲੇਡੀਜ਼ ਨੇ ਵੋਟ ਪਾਈ, ਲੇਡੀਜ਼ ਨੂੰ ਕਿਸੇ ਨੇ ਵੋਟ ਹੀ ਨਹੀਂ ਪਾਉਣੀ। ਅਕਾਲੀ ਦਲ ਉਹ ਨਾ 3 ਚੋਂ ਨਾ 13 ਚੋਂ ਨਾ ਪਲੇਅਰੋਂ ਚੋਂ ਨਾ ਸਪੇਰਾਂ ਚੋਂ, ਤੇ bjp ਰਹਿ ਗਈ। ਉਹ ਵਿਚਾਰੀ ਜਦੋਂ ਦੀ ਸਾਡੇ ਧੱਕਾ ਕੀਤਾ ਕਿਸਾਨਾਂ ਨਾਲ, ਉਹ ਤੇ ਵੜ ਨਹੀਂ ਸਕਦੇ ਪਿੰਡ, ਉਹਦੇ ਮਜਬੂਰੀ ਨੂੰ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਲੱਭਦੇ। ਪਿਛਲੇ ਤੁਸੀਂ ਵੇਖਿਆ ਕੋਈ ਮਜੀਠੇ ਤੋਂ ਕਿਤੋਂ ਕਿਸੇ ਨੂੰ 1500, ਕਿਸੇ ਨੂੰ 1600 ਵੋਟ, ਕੈਂਡੀਡੇਟ ਨਹੀਂ ਹੁੰਦੇ। ਕੈਂਡੀਡੇਟ ਹੁੰਦਾ ਜਿਹਨੂੰ ਲੱਖਾਂ ਤੋਂ ਉੱਪਰ ਵੋਟ ਪਵੇ। ਤੇ ਰਹਿ ਕੇ congress ਬਚਦੀ ਆ, ਲੋਕਾਂ ਨੂੰ congress ਨੂੰ ਵੋਟ ਪਾਉਣਗੇ ਔਰ ਪਾਉਣੀ ਵੀ ਚਾਹੀਦੀ ਆ, ਕਿਉਂਕਿ ਪੰਜਾਬ ਦੇ ਵਿੱਚ ਜੇ ਕਿਸੇ ਨੇ ਖੁਸ਼ਹਾਲੀ ਲਿਆਂਦੀ ਆ, ਜੇ ਪੰਜਾਬ ਕਿਸੇ ਆਤੰਕਵਾਦ ਦਾ ਸਫਾਇਆ ਕੀਤਾ, ਜੇ ਕਿਸੇ ਨੇ ਤਰੱਕੀ ਕੀਤੀ ਆ, ਤੇ ਉਹ congress 'ਚ।
ਪਰ ਵਿਧਾਨ ਸਭਾ ਵਿੱਚ ਕੀ ਹੋ ਗਿਆ ਸੀ congress ਨੂੰ 2022 ਵਿੱਚ, ਜਿਹੜੀ ਕਿ 78 ਤੋਂ 18 ਤੇ ਆ ਗਈ?
ਵਿਧਾਨ ਸਭਾ ਦੇ ਵਿੱਚ ਕੋਈ ਸ਼ੱਕ ਨਹੀਂ, we are on the front seat. ਆਪਸੀ ਜਿਹੜੇ ਮਤਭੇਦ ਸੀ, ਕਈ ਵਾਰੀ ਉਹ ਤੁਹਾਨੂੰ ਲੈ ਡੁੱਬਦੇ ਨੇ, ਇਹ 'ਚ ਕੋਈ ਸ਼ੱਕ ਨਹੀਂ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ। ਤੇ ਕੁਝ ਲੋਕ ਤੁਹਾਨੂੰ ਪਤਾ ਐਂਟੀ ਇਨਕੰਬੈਂਸੀ ਵੀ ਹੁੰਦੀ ਆ, ਔਰ ਲੋਕਾਂ ਨੇ ਨਾ ਇੱਕ ਵਾਰੀ ਵੇਖਣਾ ਸੀ ਵੀ ਇਹ ਆਮ ਆਦਮੀ ਪਾਰਟੀ ਕਰਦੀ ਕੀ ਆ। ਲੋਕਾਂ ਨੇ ਬੰਦਾ ਨਹੀਂ ਜਿਤਾਇਆ, ਝਾੜੂ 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 ਜਿਤਾਤਾ। ਹੁਣ ਉਹ ਝਾੜੂ ਦੇ ਤੀਲੇ ਇਕੱਠੇ ਕਰਦੇ ਫਿਰਦੇ ਲੋਕ ਵੀ ਝਾੜੂ ਖਿਲ ਰਿਹਾ ਤਾਂ ਇਕੱਠਾ ਕਰ ਲਈਏ, ਪਰ ਇਕੱਠਾ ਨਹੀਂ ਨਾ ਹੋ ਸਕਦਾ। ਨਾ ਉਹਨਾਂ ਨੂੰ ਕੰਮ ਦਾ ਤਜਰਬਾ, ਪਹਿਲੀ ਵਾਰੀ ਐਮਐਲਏ ਬਣੇ, ਪਹਿਲੀ ਵਾਰੀ ਜਿਹੜੇ ਉਹ ਮੰਤਰੀ ਬਣ ਗਏ। ਤੁਸੀਂ ਵੇਖਿਆ ਹੀ ਆ ਭ੍ਰਸ਼ਟਾਚਾਰ ਦਾ ਕਿੰਨਾ ਬੋਲਬਾਲਾ ਹੋ ਗਿਆ। ਜੇਲ੍ਹਾਂ 'ਚ ਕਦੀ ਮੋਬਾਈਲ ਸੁਣੇ ਸੀ, ਕਦੀ ਨਸ਼ਾ ਸੁਣਿਆ ਸੀ, ਕਦੀ ਗੈਂਗਸਟਰ ਸੁਣੇ ਸੀ, ਕਦੀ ਗੈਂਗਸਟਰ ਇੰਟਰਵਿਊ ਸੁਣੀ ਸੀ, ਕਦੀ ਰੇਤ ਮਾਈਨਿੰਗ ਦਾ ਇੰਨਾ ਬੁਰਾ ਹਾਲ ਵੇਖਿਆ ਸੀ, ਕਦੀ ਇੰਨੀ ਠੱਗੀ ਵੇਖੀ ਸੀ? ਇਮਾਨਦਾਰੀ ਦਾ ਢੋਂਗ ਪਿੱਟਦੇ ਨੇ, ਇੱਕੋ ਹੀ ਕੰਮ ਕਰਦੇ ਨੇ, ਇੱਕੋ ਹੀ ਪੋਸਟਰ ਹੀ ਲਾ ਦਿਓ, ਜੋ ਜਹਾਨ ਅੰਬੂਜਾ ਸੀਮਿੰਟ ਵਾਂਗੂ ਪੀਲਾ ਤੇ ਉਹ ਪੋਸਟਰ ਹੀ ਲਾਈ ਜਾਂਦੇ ਨੇ। ਇੱਕ ਕੰਮ ਕਰਦੇ ਚਵਾਨੀ ਦਾ ਤੇ 20 ਰੁਪਈਆਂ ਦੇ ਪੋਸਟਰ ਲਾ ਦਿੰਦੇ ਨੇ, ਸਾਰੇ ਦੇਸ਼ ਚ ਲਾ ਦਿੰਦੇ ਨੇ। ਪੰਜਾਬ ਦੀ ਜਿਹੜੀ ਪੈਸਾ ਹੈ ਇਹ ਦੂਜੀਆਂ ਸਟੇਟਾਂ 'ਚ ਲਾਉਣ ਦੇ ਨੇ। ਪੰਜਾਬ ਦੇ ਲੋਕ ਇਹਨਾਂ ਨੂੰ ਆਮ ਆਦਮੀ ਨਾਲ ਕਦੀ ਮਾਫ ਨਹੀਂ ਕਰਨਗੇ।
ਤਾਂ ਨਰਿੰਦਰ ਸੰਧੂ ਜਿਹੜੇ ਕਿ ਸਪੋਕਸਪਰਸਨ ਨੇ ਪੰਜਾਬ congress ਦੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਕਿਉਂਕਿ ਕੁਝ ਸਮੇਂ ਬਾਅਦ ਹੀ ਦਵਿੰਦਰ ਯਾਦਵ ਜਿਹੜੇ ਕਿ ਪੰਜਾਬ congress ਦੇ ਇੰਚਾਰਜ ਨੇ ਇੱਥੇ ਪਹੁੰਚ ਰਹੇ ਨੇ ਔਰ ਮੀਡੀਆ ਨੂੰ ਅੰਦਰ ਜਿਹੜਾ ਕਿ ਉਹ ਅਲੋ ਨਹੀਂ ਕੀਤਾ ਗਿਆ, ਕਿਉਂਕਿ ਅੱਜ ਜਿਹੜੇ ਕਿ ਪਾਰਟੀ ਵਰਕਰਸ ਨੇ ਸਿੱਧੇ ਰੂਬਰੂ ਹੋਣਾ ਹੈ ਪੰਜਾਬ congress ਦੇ ਇੰਚਾਰਜ ਦਵਿੰਦਰ ਯਾਦਵ ਨਾਲ। ਬਹੁਤ ਸਾਰੀਆਂ ਗੱਲਾਂ ਹੋਣੀਆਂ ਨੇ, ਰੁੱਸਿਆਂ ਨੂੰ ਮਨਾਉਣ ਦੀ ਵੀ ਗੱਲ ਚੱਲਣੀ ਹੈ ਰੁੱਸਿਆਂ ਨੂੰ, ਕਿਉਂਕਿ ਲੋਕ ਸਭਾ ਇਲੈਕਸ਼ਨਸ ਕਦੇ ਵੀ ਡਿਕਲੇਅਰ ਹੋ ਸਕਦੇ ਨੇ। ਤਾਂ ਜਿਹੜੀ ਕਿ ਪੰਜਾਬ congress ਇਸ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਹੁਣ ਜਿਹੜੀ ਤਿਆਰੀ ਵਿੱਚ ਜੁਟੀ ਹੋਈ ਵਿਖਾਈ ਦੇ ਰਹੀ ਹੈ ਔਰ ਅਨੁਸ਼ਾਸਨ ਇੱਕ ਵੱਡੀ ਜਿਹੜੀ ਗੱਲ ਹੈ, ਅਨੁਸ਼ਾਸਨ ਵਿੱਚ ਰਹਿ ਕੇ ਜਿਹੜਾ ਕਿ ਕੰਮ ਕਰਨਾ ਜਿਹੜਾ ਕਿ ਪਾਰਟੀ ਵਰਕਰ ਵਾਸਤੇ ਤੇ ਪਾਰਟੀ ਲੀਡਰ ਵਾਸਤੇ ਉਹ ਜ਼ਰੂਰੀ ਹੈ। ਪਰ ਕੁਝ ਪਾਰਟੀ ਲੀਡਰ ਜਿਹੜੇ ਕਿ ਅਨੁਸ਼ਾਸਨ ਭੰਗ ਕਰ ਰਹੇ ਨੇ ਔਰ ਨਰਿੰਦਰ ਸੰਧੂ ਦਾ ਇਹ ਆਖਣਾ ਵੀ ਜਿਹੜਾ ਵੀ ਕੋਈ ਲੀਡਰ ਹੋਵੇ, ਭਾਵੇਂ ਜਿੰਨਾ ਮਰਜ਼ੀ ਵੱਡਾ ਉਹਦਾ ਕੱਦ ਹੋਵੇ, ਉਸ ਦੇ ਖਿਲਾਫ ਜੇਕਰ ਉਹ ਅਨੁਸ਼ਾਸਨ ਭੰਗ ਕਰਦਾ ਤਾਂ ਕਾਰਵਾਈ ਜਿਹੜੀ ਕਿ ਉਹ ਜ਼ਰੂਰ ਹੋਣੀ ਚਾਹੀਦੀ।
ਬਈ ਅੱਜ congress ਦੇ ਜਿਹੜੇ ਕਾਰਜਕਰਤਾ ਹੈ, congress ਦੇ ਡੈਲੀਗੇਟ ਹੈ ਸਾਡੇ, ਔਰ ਸਾਡੇ ਬਲੋਕਾਂ ਦੇ ਪ੍ਰਧਾਨ, ਸਾਡੇ ਜਿਹੜੇ ਮੰਡਲਾਂ ਦੇ ਪ੍ਰਧਾਨ ਹੈ, ਉਹਨਾਂ ਦੀ ਅੱਜ ਮੀਟਿੰਗ ਹੈ। ਔਰ ਸਾਡੇ ਪ੍ਰਭਾਰੀ ਦਵਿੰਦਰ ਯਾਦਵ ਜੀ, ਰਾਜਾ ਵੜਿੰਗ ਜੀ, ਉਹ ਔਰ ਸੀਐਲਪੀ ਦੇ ਲੀਡਰ ਪ੍ਰਤਾਪ ਬਾਜਵਾ ਜੀ, ਉਹ ਅੱਜ ਇੱਥੇ ਆ ਰਹੇ ਆ ਔਰ ਉਹਨਾਂ ਦੀ ਉਹ ਮੀਟਿੰਗ ਹੈ।
ਜੀ।
ਔਰ ਕਿਉਂਕਿ ਇਹ ਜਿਹੜੀ ਮੀਟਿੰਗ ਹੈ, ਇਹ ਪਰਸਨਲੀ ਫੀਡਬੈਕ ਲੈਣ ਵਾਸਤੇ, ਜਿਹੜਾ ਵਰਕਰ ਹੈ ਉਹਨਾਂ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਉਹਨਾਂ ਨੇ ਮੀਟਿੰਗ ਬੁਲਾਈ ਹੈ। ਸ਼ਾਇਦ ਇਸ ਗੱਲ ਵਾਸਤੇ ਮੇਰੇ ਮਿੱਤਰ ਜਿਹੜੇ ਤੁਸੀਂ ਸਾਰੇ ਸਾਥੀ ਹੋ, ਉਹ ਤੁਹਾਨੂੰ ਇਸ ਗੱਲ ਦਾ ਆਬਜੈਕਸ਼ਨ ਹੈ ਕਿ ਤੁਹਾਨੂੰ ਉਹਨਾਂ ਨੇ ਅਲਾਓ ਨਹੀਂ ਕਰਦੇ ਪਏ, ਲੇਕਿਨ ਇਹ ਹੈ ਕਿ ਤੁਹਾਨੂੰ ਪ੍ਰੋਪਰ ਇਹਨਾਂ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਜ਼ਰੂਰ ਮਿਲੇਗਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਿਲਹਾਲ ਕਿਉਂਕਿ ਅਜੇ ਪਰਸਨਲ ਪਾਰਟੀ ਦੇ ਕਨਫੀਡੈਂਸ਼ੀਅਲ ਮੀਟਿੰਗ ਹੈਗੀ ਹੈ, ਇਸ ਲਈ ਮੈਂ ਤੁਹਾਨੂੰ ਬੇਨਤੀ ਕਰਾਂਗਾ ਸਾਰੇ ਸਾਥੀਆਂ ਨੂੰ ਕਿ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ ਔਰ ਤੁਹਾਨੂੰ ਬਿਲਕੁਲ ਪ੍ਰੋਪਰ ਇੱਜ਼ਤ ਮਾਨ ਸਨਮਾਨ ਦੇ ਨਾਲ ਮੌਕਾ ਮਿਲੇਗਾ।
ਡਾਕਟਰ ਸਾਹਿਬ, ਜਿਹੜੇ ਲੱਗਦਾ ਕਿ ਜਿਹੜੇ ਰੁੱਸੇ ਹੋਏ ਉਹਨਾਂ ਨੂੰ ਮਨਾਇਆ ਜਾਵੇਗਾ?
ਰੂਸੀ ਲੀਡਰ ਵੀ ਇੱਥੇ ਪਹੁੰਚਣਗੇ ਜੀ, ਜਿਹੜੇ ਰੁੱਸੇ ਹੋਏ ਲੀਡਰ ਨੇ congress ਤੋਂ?
ਬਈ ਸਾਰੇ ਰੁੱਸਿਆਂ ਨੂੰ ਮਨਾਇਆ ਜਾਏਗਾ, ਇਸ ਗੱਲ 'ਚ ਕੋਈ ਸ਼ੱਕ ਹੈ ਹੀ ਨਹੀਂ ਕਿ ਰੁੱਸਿਆਂ ਨੂੰ ਵੀ ਮਨਾਇਆ ਜਾਏਗਾ ਔਰ ਜਿਹੜੇ ਮੰਨੇ ਹੋਏ ਆ ਉਹਨੂੰ ਤਗੜਿਆਂ ਕਰਕੇ ਵੀ ਚਲਾਇਆ ਜਾਏਗਾ। ਇਹ ਸਾਰਾ ਕੁਝ ਚੱਲੇਗਾ,
ਪਰ ਡਾਕਟਰ ਸਾਹਿਬ, ਜਿਹੜੇ ਨਿੱਜੀ ਵਿਚਾਰ ਦਿੰਦੇ ਆ ਉਹਨਾਂ ਦਾ ਫਿਰ ਕੀ ਕੀਤਾ ਜਾਵੇਗਾ?
ਕੋਈ ਗੱਲ ਨਹੀਂ ਨਾ, ਉਹ ਨਿੱਜੀ ਵਿਚਾਰਾਂ ਤੇ ਵੀ ਵਿਚਾਰ ਹੋ ਰਿਹਾ ਹੈ।
ਪਰ ਸਿੱਧੂ ਸਾਹਿਬ ਵੱਖਰੇ ਵੱਖਰੇ ਰੈਲੀਆਂ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹੋ?
ਡਾਕਟਰ ਸਾਹਿਬ,
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਹਰ ਗੱਲ ਤੇ congress ਹਾਈਕਮਾਨ ਦੀ ਨਿਗਾਹ ਹੈ, ਹਰ ਚੀਜ਼ ਨੂੰ congress ਹਾਈਕਮਾਨ ਦੇਖ ਰਹੀ ਹੈ। ਜਦੋਂ congress ਹਾਈਕਮਾਨ ਦੇਖ ਰਹੀ ਹੈ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਸਾਨੂੰ ਵੇਟ ਕਰਨੀ ਚਾਹੀਦੀ ਹੈ ਥੋੜ੍ਹੀ ਜਿਹੀ, ਔਰ ਤੁਸੀਂ ਦੇਖੋਗੇ ਕਿ ਇਹ ਸਾਰਾ ਕੁਝ ਠੀਕ ਹੋ ਜਾਏ।
ਬਨਵਾਰੀ ਲਾਲ ਪੁਰੋਹਿਤ ਨੇ ਚਿੰਤਾ ਜਤਾਈ ਹੈ।
ਡਾਕਟਰ ਸਾਹਿਬ, ਲੱਗਦਾ ਕਿ ਜੇ ਬਿਆਨਬਾਜ਼ੀਆਂ ਇਦਾਂ ਹੀ ਹੋਣਗੀਆਂ ਤੇ ਪਾਰਟੀ ਕਮਜ਼ੋਰ ਹੋਵੇਗੀ?
ਵੇਰਕਾ ਸਾਹਿਬ, ਪੰਜਾਬ ਗਵਰਨਰ ਨੇ ਚਿੰਤਾ ਜਤਾਈ ਹੈ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਮੈਂ ਆਪ ਆ ਕੇ ਸਰਹੱਦੀ ਇਲਾਕਾ ਦਾ ਦੌਰਾ ਕਰਦਾ ਤੇ।
ਬਈ ਭਗਵੰਤ ਮਾਨ ਜੀ ਉਹਨਾਂ ਦੇ ਕੋਲ ਗਏ ਸੀ, ਉਹਨਾਂ ਦੇ ਗੋਡੀ ਹੱਥ ਵੀ ਲਾਇਆ ਤੇ ਉਹਨਾਂ ਨੇ ਜੱਫੀ ਵੀ ਪਾਈ। ਉਸ ਵਕਤ ਮੈਨੂੰ ਲੱਗਦਾ ਸੀ ਕਿ ਭਗਵੰਤ ਮਾਨ ਨੂੰ ਕਮਰੇ 'ਚ ਬੁਲਾ ਕੇ ਤੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ। ਤੇ ਭਗਵੰਤ ਮਾਨ ਜੀ ਬਜਾਏ ਪੰਜਾਬ ਦੇ ਵਿੱਚ ਸੀਰੀਅਸ ਹੋਣ ਦੀ ਬਜਾਏ ਮੈਂ ਦੇਖ ਰਿਹਾ ਕਿ ਭਗਵੰਤ ਮਾਨ ਉੱਥੇ ਕਦੀ ਮਿਰਜ਼ਾ ਗਾ ਰਹੇ ਆ, ਕਦੀ ਸੱਸੂ ਪੁੰਨੂ ਗਾ ਰਹੇ ਆ ਔਰ ਹੇਕਾਂ ਲਾ ਰਹੇ ਆ, ਲੇਕਿਨ ਮੈਂ ਸਮਝਦਾ ਕਿ ਉਹ ਸੀਰੀਅਸ ਨਹੀਂ ਹੈ।
मीटिंग का एजेंडा क्लियर है। जैसा कि आपको मालूम है, मैं जब से इंचार्ज पंजाब बना हूँ तब से मेरी ये कोशिश है कि हमारे जो कार्यकर्ता हैं, हमारे लीडर्स हैं, हम उनसे मिल सकें, उनसे बात कर सकें, उनसे चर्चा कर सकें, क्या क्या समस्याएं वो देखते हैं, क्या क्या हमारे जो चैलेंजेस हैं वो हमारे सामने क्या हैं, और उसमें जो हमारे कार्यकर्ता हैं, चाहे वो बूथ के लेवल का है, चाहे वो हमारे मंडल के लेवल का है, उन सभी के हम सुझाव ले रहे हैं इस दौरान। तो बहुत अच्छे सुझाव मुझे पिछली जो मीटिंग 6 हमने अभी तक हर पार्लियामेंट में की हैं, बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही है।
राजा वड़िंग जी भी मीटिंग में से गायब नजर आ रहे हैं, उनको लेकर भी सवाल खड़े हो रहे हैं।
नहीं, राजा वड़िंग जी भी आ रहे हैं, 2 दिन जरूर उनको तबीयत खराब होने की वजह से वो नहीं पहुंच पाए थे, लेकिन राजा वड़िंग जी हैं या बाजवा जी हैं या हमारे जितने भी सीनियर लीडर्स हैं वो यहाँ पर।
एमपी का जो उम्मीदवार होगा उसके लिए भी चर्चा होगी इसमें?
अभी नहीं, ये सिर्फ हमारे संगठन को कैसे मजबूत किया जा सकता है, संगठन क्या क्या चैलेंजेस देखता है, उस बारे में चर्चा रहेगी।
आप Navjot Sidhu भी नहीं है अमृतसर से हैं वो।
Navjot Sidhu भी नहीं पहुंच रहे मीटिंग में।
हाँ, निश्चित ही, चाहे कोई भी हो उसके खिलाफ कोई
Navjot Sidhu भी नजर नहीं आ रहे जी।
नवजोत सिद्धू
नहीं, अभी तक की मीटिंग्स में उनको इनवाइट नहीं था, आज का जरूर उनको मैसेज गया होगा। Let me सी।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ।
ਕੀ ਸਪਸ਼ਟ ਹੁੰਦਾ?
देखिए, इंडिया ब्लॉक के जो आम आदमी पार्टी के रिप्रेजेंटेटिव हैं वो केजरीवाल जी हैं। यदि केजरीवाल जी कोई बयान देते हैं तो वो इंडिया ब्लॉक के लिए महत्वपूर्ण होगा, लेकिन मान साहब क्या सोचते हैं, मान साहब क्या कहना चाहते हैं, उससे हमें कोई मतलब नहीं।
महागठबंधन को चित कर दिया बिहार में सर।
देवेंद्र जी, नीतीश जी ने जो bjp ज्वाइन किया उस पर।
ਤਾਂ ਪਾਰਟੀ ਦੇ ਇੰਚਾਰਜ ਪੰਜਾਬ ਦੇ ਦਵਿੰਦਰ ਯਾਦਵ ਇੱਥੇ ਪਹੁੰਚ ਚੁੱਕੇ ਨੇ, ਕਿਉਂਕਿ ਅੱਜ ਵਰਕਰਸ ਨਾਲ ਜਿਹੜੀ ਕਿ ਉਹ ਰੂਬਰੂ ਹੋਣਾ ਉਹਨਾਂ ਨੇ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵਰਕਰਾਂ ਵੱਲੋਂ ਵੀ ਕੀਤੀਆਂ ਜਾਣੀਆਂ ਨੇ, ਸੁਣੀਆਂ ਵੀ ਜਾਣੀਆਂ ਨੇ, ਕਿਉਂਕਿ ਜਿਹੜੇ ਕਿ ਦਵਿੰਦਰ ਯਾਦਵ ਨੇ ਪੰਜਾਬ congress ਦੇ ਇੰਚਾਰਜ ਬਣਨ ਤੋਂ ਬਾਅਦ ਅੱਜ ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਜਿਹੜੀ ਕਿ ਮੀਟਿੰਗ ਲੈਣ ਵਾਸਤੇ ਪਹੁੰਚੇ ਹੋਏ ਨੇ। ਬਹੁਤ ਅਹਿਮ ਮੀਟਿੰਗ ਮੰਨੀ ਜਾ ਰਹੀ ਹੈ, ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਜਿਹੜੇ ਨੇ ਉਹ ਸਿਰ ਤੇ ਆ ਸਕਦੇ ਨੇ, ਕਿਸੇ ਵੀ ਸਮੇਂ ਉਹਨਾਂ ਦਾ ਐਲਾਨ ਹੋ ਸਕਦਾ ਹੈ ਤੇ ਲਗਾਤਾਰ congress ਜਿਹੜੀ ਕਿ ਤਿਆਰੀਆਂ ਵਿੱਚ ਜੁਟੀ ਹੋਈ ਹੈ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਆਖਿਆ ਵੀ ਅਨੁਸ਼ਾਸਨਹੀਨਤਾ ਕਿਸੇ ਵੀ ਪੱਧਰ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਭਾਵੇਂ ਉਹ ਕਿੱਡੇ ਵੀ ਕੱਦ ਦਾ ਜਿਹੜਾ ਕਿ ਲੀਡਰ ਕਿਉਂ ਨਾ ਹੋਵੇ। ਤਾਂ ਹੁਣ ਦੇਖਦੇ ਹੁਣ ਵੀ ਅੰਦਰ ਜਿਹੜੇ ਕਿ ਹੁਣ ਮੀਟਿੰਗ ਚੱਲਣੀ, ਵਿਚਾਰ ਹੋਣੇ, ਪਰ ਮੀਡੀਆ ਨੂੰ ਅੰਦਰ ਜਿਹੜਾ ਕਿ ਅਲਾਓ ਨਹੀਂ ਕੀਤਾ ਗਿਆ, ਕਿਉਂਕਿ ਬਹੁਤ ਸਾਰੇ ਵਰਕਰ ਨੇ, ਬਹੁਤ ਸਾਰੇ ਐਸੇ ਅਜਿਹੇ ਲੀਡਰ ਵੀ ਨੇ ਜਿਹੜੇ ਕਿ ਪਾਰਟੀ ਤੋਂ ਨਾਰਾਜ਼ ਸੀਗੇ, ਉਹਨਾਂ ਦੀ ਨਾਰਾਜ਼ਗੀ ਵੀ ਦੂਰ ਕੀਤੀ ਜਾਣੀ ਹੈ ਤੇ ਵਰਕਰਸ ਨਾਲ ਜਿਹੜਾ ਕਿ ਦਵਿੰਦਰ ਯਾਦਵ ਰੂਬਰੂ ਹੋਣਗੇ ਤੇ ਬਹੁਤ ਸਾਰੀਆਂ ਚਰਚਾਵਾਂ ਜਿਹੜੀ ਕਿ ਇੱਥੇ ਉਹ ਹੋ ਸਕਦੀਆਂ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.